ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਬਹੁਤ ਹੀ ਸੋਹਣੇ ਤੇ ਪਿਆਰੇ ਪਿਆਰੇ ਜੇ ਪਿਓਰ ਕਾਟਨ ਦੇ ਸੂਟ ਹੈ ਜੀ। ਸਾਰੇ ਪ੍ਰਿੰਟਡ ਸੂਟ ਆਉਣਗੇ ਜੀ, ਵਿੱਚ ਦੁਪੱਟੇ ਵਾਲੇ ਸੂਟ ਵੀ ਹੈ ਜੀ ਤੇ ਆਲ ਓਵਰ ਸੂਟ ਵੀ ਹੈ। ਜੇ ਤੁਸੀਂ ਨਾਲ ਇਹਨਾਂ ਦੇ ਮੈਚਿੰਗ ਕਰਵਾਉਣੀ ਹੈ ਤਾਂ ਮੈਚਿੰਗ ਵੀ ਹੋ ਜੂਗੀ ਜੀ। ਜਿਹੇ ਜੀ ਤੁਸੀਂ ਮੈਚਿੰਗ ਕਹੋਗੇ, ਆਪਾਂ ਉਹ ਜੀ ਤੁਹਾਨੂੰ ਬਾਟਮ ਨਾਲ ਮੈਚ ਕਰਕੇ ਦੇ ਦਾਂਗੇ ਜੀ। ਬਹੁਤ ਸੋਹਣਾ ਫੈਬਰਿਕ ਹੈ ਜੀ, ਪਿਓਰ ਕਾਟਨ ਦਾ ਆਲ ਓਵਰ ਸੂਟ ਆਊਗਾ ਜੀ। ਸਾਢੇ ਪੰਜ ਸੌ ਫ੍ਰੀ ਸ਼ਿਪਿੰਗ ਹੈ। ਬਹੁਤ ਸੋਹਣੇ ਇਹ ਸਟੱਫ ਹੈ ਜੀ, ਬਹੁਤ ਹੀ ਜ਼ਿਆਦਾ ਪਿਆਰਾ। ਇਹ ਫਰਸ਼ੀ ਸਲਵਾਰਾਂ ਦੇ ਨਾਲ ਸੂਟ ਆ ਜਾਣਗੇ ਜੀ, ਬਹੁਤ ਸੋਹਣੇ। ਬਾਟਮ ਦਾ ਫੈਬਰਿਕ ਵੀ ਬਹੁਤ ਹੀ ਜ਼ਿਆਦਾ ਪਿਆਰਾ ਹੈ ਜੀ। ਇਹ ਆਲ ਓਵਰ ਸੂਟ ਆਊਗਾ ਜੀ, ਸਾਢੇ ਛੇ ਸੌ ਰੁਪਏ ਦਾ ਪ੍ਰਾਈਸ ਹੈ ਜੀ। ਪੰਜਾਹ ਰੁਪਏ ਡਿਲੀਵਰੀ ਦੇ ਐਕਸਟਰਾ ਲੱਗਣਗੇ ਜੀ। ਕੱਪੜੇ ਦੀ ਆਪਣੀ ਪੂਰੀ ਗਾਰੰਟੀ ਹੈ ਜੀ। ਬਹੁਤ ਸੋਹਣਾ ਤੇ ਬਹੁਤ ਹੀ ਜ਼ਿਆਦਾ ਪਿਆਰਾ, ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਆਊਗਾ ਜੀ। ਕੋਈ ਇਹਨਾਂ ਦੇ ਰੰਗ ਨਹੀਂ ਖਰਾਬ ਹੁੰਦੇ ਜੀ, ਨਾ ਇਹ ਕੱਪੜਾ ਖਰਾਬ ਹੋਵੇ। ਬਹੁਤ ਸੋਹਣਾ ਤੇ ਬਹੁਤ ਹੀ ਜ਼ਿਆਦਾ ਪਿਆਰਾ ਸਟੱਫ ਹੈ ਜੀ। ਏ ਕੇ ਟੈਕਸ ਕੰਪਨੀ ਦਾ ਇਹ ਸਟੱਫ ਹੈ, ਬ੍ਰਾਂਡਡ ਸਟੱਫ ਹੈ। ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਇਹਨਾਂ ਦੇ ਵਿੱਚ ਪਿਆਰੇ ਪਿਆਰੇ ਕਲਰ ਹੈ। ਇਹ ਵਾਲਾ ਪ੍ਰਿੰਟ ਦੇਖੋ ਜੀ ਤੁਸੀਂ, ਕਿੰਨੇ ਪਿਆਰੇ ਪ੍ਰਿੰਟ ਹੈ। ਜੇ ਤੁਸੀਂ ਇਹਨਾਂ ਦੇ ਨਾਲ ਬਾਟਮ ਮੈਚਿੰਗ ਕਰਵਾ ਕੇ ਲੈਣੀ ਹੈ ਤਾਂ ਅਸੀਂ ਬਾਟਮ ਮੈਚਿੰਗ ਵੀ ਕਰਵਾ ਕੇ ਦੇ ਦਾਂਗੇ ਤੁਹਾਨੂੰ। ਇਹ ਵਾਲੇ ਦੁਪੱਟਿਆਂ ਵਾਲੇ ਸੂਟ ਆ ਜਾਣਗੇ ਜੀ, ਅੱਠ ਸੌ ਵੀਹ ਰੁਪਏ ਇਹਨਾਂ ਦਾ ਪ੍ਰਾਈਸ ਹੈ, ਸ਼ਿਪਿੰਗ ਫ੍ਰੀ ਹੈ ਜੀ। ਟਾਈ ਡਾਈ ਦਾ ਦੁਪੱਟਾ ਆਊਗਾ ਨਾਲ। ਬਹੁਤ ਹੀ ਸੋਹਣੇ ਤੇ ਪਿਆਰੇ ਪਿਆਰੇ ਜੇ ਇਹਨਾਂ ਦੇ ਕਲਰ ਹੈ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ ਜੀ। ਬਹੁਤ ਸੋਹਣਾ ਸਟੱਫ ਹੈ ਜੀ ਇਹਨਾਂ ਦਾ ਤੇ ਬਹੁਤ ਹੀ ਜ਼ਿਆਦਾ ਪਿਆਰੇ ਇਹਨਾਂ ਦੇ ਕਲਰ ਹੈ। ਟਾਈ ਡਾਈ ਇਹਨਾਂ ਦੇ ਨਾਲ ਪਿਓਰ ਕਾਟਨ ਦਾ ਦੁਪੱਟਾ ਆਊਗਾ ਜੀ, ਬਹੁਤ ਸੋਹਣਾ, ਪੂਰਾ ਖੁੱਲ੍ਹਾ ਡੁੱਲਾ ਢਾਈ ਮੀਟਰ ਦਾ ਦੁਪੱਟਾ ਆਊਗਾ ਜੀ। ਜੇ ਕਿਸੇ ਭੈਣ ਨੇ ਬਾਟਮ ਤੇ ਵਰਕ ਕਰਵਾਉਣਾ ਤਾਂ ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੈ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੂਟ ਕਸਟਮਾਈਜ਼ ਸਾਡੇ ਤੋਂ ਕਰਵਾ ਸਕਦੇ ਹੋ। Hand work, machine work, paint work, ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਜੇ ਕਿਸੇ ਭੈਣ ਨੇ ਸਟਿਚਿੰਗ ਕਰਵਾਉਣੀ ਹੈ ਤਾਂ ਆਪਣੇ ਕੋਲੇ ਸਟਿਚਿੰਗ ਵੀ ਅਵੇਲੇਬਲ ਹੈ ਜੀ। ਇਹ ਵਾਲੇ ਸੂਟ ਦੁਪੱਟਿਆਂ ਵਾਲੇ ਸੂਟ ਹੈ ਜੀ। ਫੁੱਲ ਚਿਕਨ ਦਾ ਦੁਪੱਟਾ ਆਊਗਾ ਜੀ, ਪੂਰਾ ਹੈਵੀ। ਫੋਰ ਸਾਈਡ ਇਹਦੇ ਬਾਰਡਰ ਬਣਿਆ ਹੋਊਗਾ ਜੀ। ਪੂਰਾ ਹੈਵੀ ਸੂਟ ਹੈ ਜੀ ਇਹ ਤੇ ਬਹੁਤ ਸੋਹਣਾ ਇਹਨਾਂ ਦੇ ਕਲਰ ਕੰਬੀਨੇਸ਼ਨ ਬਣਾਏ ਹੋਏ ਆ ਜੀ। ਇਹਦੇ ਨਾਲ ਆਪਾਂ ਚਿਕਨ ਦੀ ਬਾਟਮ ਰੈਡੀ ਕਰੀ ਹੈ ਜੀ ਨਾਲ ਤੇ ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੈ। ਇਹ ਏਕੇ ਟੈਕਸ ਦੇ ਸੂਟ ਆਉਣਗੇ ਜੀ, ਬਹੁਤ ਸੋਹਣੇ ਤੇ ਬਹੁਤ ਹੀ ਜ਼ਿਆਦਾ ਪਿਆਰੇ ਕਲਮਕਾਰੀ ਪ੍ਰਿੰਟ ਦੇ ਸੂਟ ਹੈ। ਨਾਲ ਆਪਾਂ ਇਹਨਾਂ ਦੇ ਬਾਟਮ ਮੈਚ ਕਰੀ ਹੈ। ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਬੈਲ ਆਈਕਨ ਨੂੰ ਔਨ ਕਰ ਲਿਆ ਕਰੋ ਜੀ, ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਮਿਲ ਸਕੇ ਜੀ। ਜ਼ਿਆਦਾ ਤੋਂ ਜ਼ਿਆਦਾ ਚੈਨਲ ਨੂੰ ਸ਼ੇਅਰ ਕਰਿਆ ਕਰੋ ਜੀ, ਤਾਂ ਜੋ ਵੀਡੀਓ ਹੋਰ ਭੈਣਾਂ ਤੱਕ ਵੀ ਪਹੁੰਚ ਸਕੇ ਤੇ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਆ ਕਰੋ ਜੀ ਤੇ ਵੱਧ ਤੋਂ ਵੱਧ ਕਮੈਂਟ ਜ਼ਰੂਰ ਕਰਿਆ ਕਰੋ ਵੀ ਆਪਣੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਹੈ, ਸੂਟ ਤੁਹਾਨੂੰ ਕਿਵੇਂ ਦੇ ਲੱਗਦੇ ਆ ਜੀ, ਸਾਡੇ ਪਾਏ ਹੋਏ ਸੂਟ ਤੁਹਾਨੂੰ ਪਸੰਦ ਕਿਵੇਂ ਦੇ ਆਉਂਦੇ ਆ ਜੀ, ਬਹੁਤ ਸੋਹਣੇ ਲੱਗਦੇ ਆ।
ਕਿਵੇਂ ਦਾ ਇਹਨਾਂ ਦਾ ਪ੍ਰਿੰਟ ਲੱਗਦਾ ਜੀ, ਸਾਰਾ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਆਪਣੀ ਵੀਡੀਓ ਦੇ ਵਿੱਚ ਆਪਾਂ ਬਹੁਤ ਸੋਹਣੇ ਸੋਹਣੇ ਸੂਟ ਪਾਉਣੇ ਆ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ। Thank you.